ਜੀ ਜਿਨ੍ਹਾਂ ਜਿਨ੍ਹਾਂ ਦੀ ਮਾਇਆ ਆਈ ਆ, ਆ ਇੱਕ ਭੈਣ ਨੇ ਸਾਡੇ ਕੋਲ ਪਾਰਸਲ ਮੰਗਾਇਆ ਸ਼ੂਗਰ ਦਾ ਤੇ ਚਿਹਰੇ ਦੇ ਉੱਤੇ ਛਾਈਆਂ ਸੀ, ਪਾਰਸਲ ਤਿਆਰ ਆ ਜੀ। ਨੇ ਇੰਗਲੈਂਡ ਵਿੱਚ ਸਾਡੇ ਕੋਲੋਂ ਪਾਰਸਲ ਮੰਗਾਇਆ ਵਾ, ਇਸ ਵੀਰ ਦਾ ਵੀ ਪਾਰਸਲ ਤਿਆਰ ਆ ਜੀ। ਇਸ ਵੀਰ ਦੇ ਲੀਵਰ ਦੇ ਵਿੱਚ ਪ੍ਰੋਬਲਮ ਆ, ਮਿਹਦੇ ਮਸਾਨੇ ਦੇ ਵਿੱਚ ਕਾਫੀ ਪ੍ਰੋਬਲਮਾਂ ਵਾ, ਉਹਦੇ ਵਾਸਤੇ ਪਾਰਸਲ ਤਿਆਰ ਆ ਜੀ। ਬੱਚੀ ਆ ਜਿਹੜੀ ਚੰਗੀ ਤਰ੍ਹਾਂ ਬੋਲ ਨਹੀਂ ਸਕਦੀ ਤੇ ਨਾ ਹੀ ਚੰਗੀ ਤਰ੍ਹਾਂ ਸਮਝ ਸਕਦੀ ਆ, ਦੋ ਮਹੀਨੇ ਦੀ ਦਵਾਈ ਇਸ ਬੱਚੀ ਵਾਸਤੇ ਪਾਰਸਲ ਤਿਆਰ ਆ ਜੀ। ਇਹ ਅਸੀਂ ਗੁਰਦਾਸਪੁਰ ਵਿਖੇ ਦਵਾਈ ਭੇਜਾਂਗੇ, ਅੱਖਾਂ ਦੇ ਲਈ ਚਿੱਟੇ ਮੋਤੀਏ ਦੀ ਦਵਾਈ ਦਾ ਪਾਰਸਲ ਤਿਆਰ ਹੈ ਜੀ। ਭੈਣ ਵਾਸਤੇ ਕਪੂਰਥਲੇ ਵਿਖੇ ਦਵਾਈ ਭੇਜਾਂਗੇ, ਇਹ ਵੀ ਪਾਰਸਲ ਤਿਆਰ ਹੈ ਜੀ। ਭੈਣ ਵਾਸਤੇ ਅਸੀਂ ਪਟਿਆਲਾ ਵਿਖੇ ਦਵਾਈ ਭੇਜਾਂਗੇ, ਲਕੋਰੀਏ ਦੀ ਦਵਾਈ ਭੇਜਾਂਗੇ, ਇਹ ਵੀ ਪਾਰਸਲ ਤਿਆਰ ਹੈ ਜੀ। ਵੀਰ ਵਾਸਤੇ ਸ਼ਹਿਨਸ਼ਾਹੀ ਤਿਲਾ ਗੁਰਦਾਸਪੁਰ ਵਿਖੇ ਭੇਜਾਂਗੇ, ਇਹ ਵੀ ਪਾਰਸਲ ਤਿਆਰ ਆ ਜੀ। ਵੀ ਸਾਡੇ ਕੋਲੋਂ ਕੋਈ ਵੀ ਨੁਸਖਾ ਮੰਗਵਾਉਣਾ ਹੋਵੇ, ਆਪ ਜੀ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਸਾਡੇ ਕੋਲੋਂ ਨੁਸਖਾ ਮੰਗਵਾ ਸਕਦੇ ਹੋ, ਹਰੇਕ ਦਵਾਈ ਦਿੱਤੀ ਜਾਂਦੀ ਆ। ਦਵਾਈ ਮੰਗਵਾਉਣ ਦਾ ਤਰੀਕਾ ਇਹ ਹੈ ਜੀ, ਆਪ ਜੀ ਨੇ ਪਹਿਲਾਂ ਆਪਣਾ ਐਡਰੈਸ ਅਤੇ ਫੋਨ ਨੰਬਰ ਭੇਜਣਾ ਹੁੰਦਾ, ਪੂਰਾ ਐਡਰੈਸ ਪਿੰਨ ਕੋਡ ਸਮੇਤ ਭੇਜੋ ਅਤੇ ਫਿਰ ਅਸੀਂ ਆਪ ਜੀ ਨੂੰ ਦੱਸਾਂਗੇ ਵੀ ਕਿਵੇਂ ਆਪ ਜੀ ਨੇ ਸਾਰੀ ਮਾਇਆ ਭੇਜਣੀ ਆ, ਕਿਵੇਂ ਦਵਾਈ ਮੰਗਵਾਉਣੀ ਆ। ਸੋ ਸਾਡੀਆਂ ਵੀਡੀਓ ਨੂੰ ਜੋ ਸਹਿਯੋਗ ਦਿੰਦੇ ਆ ਸੰਗਤ, ਬਹੁਤ ਬਹੁਤ ਧੰਨਵਾਦ। ਅਤੇ ਸਾਡੇ ਕੋਲ ਕਈ ਫੋਨ ਵੀ ਨਹੀਂ ਚੱਕੇ ਜਾਂਦੇ, ਨਹੀਂ ਗੱਲ ਹੁੰਦੀ। ਜਿਹੜੇ ਸਾਡੇ ਨਜ਼ਦੀਕ ਤਰਨ ਤਾਰਨ ਸਾਹਿਬ ਤੋਂ ਆ ਜਾਂ ਅੰਮ੍ਰਿਤਸਰ ਤੋਂ, ਉਹ ਆ ਕੇ ਹਰ ਐਤਵਾਰ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸਾਡੇ ਕੋਲੋਂ ਦਵਾਈ ਦਵਾਖਾਨੇ 'ਤੇ ਆ ਕੇ ਲਿਜਾ ਸਕਦੇ ਹੋ। ਜਿਹੜੇ ਦੂਰ ਦੇਸ਼ ਵਿਦੇਸ਼ਾਂ ਦੇ ਵਿੱਚ ਆ, ਉਹ ਸਾਡੇ ਕੋਲੋਂ ਪਾਰਸਲ ਘਰ ਵੀ ਮੰਗਵਾ ਸਕਦੇ ਆ।